ਮੈਂ ਅੱਜ ਹੀ ਕਿਤੇ ਲਿਖਿਆ ਹੋਇਆ ਪੜ੍ਹ ਰਹੀ ਸੀ, ਕਿਸੇ ਨੇ ਬਹੁਤ ਸੋਹਣਾ ਲਿਖਿਆ। ਕਹਿੰਦੇ ਕਿ ਜਦੋਂ ਤੁਸੀਂ ਆਪਣੇ ਹਥਿਆਰਾਂ ਦੇ ਲਾਇਸੈਂਸ, ਆਪਣੀ ਬੰਦੂਕ ਦਾ ਲਾਇਸੈਂਸ ਬਣਵਾਉਣ ਲਈ ਅਰਜ਼ੀ ਦਿਓ ਤੇ ਕਾਰਨ ਲਿਖੋ ਕਿ ਸਾਡੇ ਘਰਾਂ ਦੇ ਵਿੱਚ ਧੀਆਂ ਨੇ ਤੇ ਸ਼ਹਿਰ ਵਿੱਚ ਜਾਨਵਰ। ਇੱਕ ਡਾਕਟਰ ਕੁੜੀ ਦੇ ਨਾਲ ਜੋ ਕੁਝ ਵਾਪਰਿਆ, ਸਾਰੇ ਸਮਾਜ ਨੂੰ ਹੀ ਨਹੀਂ, ਸਾਰੀ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ। ਤੁਸੀਂ ਸੋਚ ਕੇ ਦੇਖੋ ਵੀ ਅਸੀਂ 2 ਦਿਨ ਪਹਿਲਾਂ ਆਜ਼ਾਦੀ ਦਿਵਸ ਮਨਾ ਕੇ ਹਟੇ ਹਾਂ, ਅਖੌਤੀ ਆਜ਼ਾਦੀ ਦਿਵਸ ਜਿਹਨੂੰ ਕਹਿੰਦੇ ਆ, ਉਹ ਅਸੀਂ ਆਹ 2-4 ਦਿਨ ਪਹਿਲਾਂ ਮਨਾ ਕੇ ਹਟੇ ਹਾਂ, ਪਰ ਕੀ ਇਹ ਆਜ਼ਾਦੀ ਹੈ? ਦੂਜਿਆਂ ਦੀ ਜਾਨ ਬਚਾਉਣ ਦੇ ਲਈ ਇੱਕ ਡਾਕਟਰ ਕੁੜੀ ਔਨ ਡਿਊਟੀ ਹੈ, ਪਰ ਉਹ ਆਪਣੀ ਜਾਨ ਨਹੀਂ ਬਚਾ ਸਕੀ। ਅੱਜ ਅਸੀਂ ਵੀ ਪੇਰੈਂਟਸ ਹਾਂ, ਜਦੋਂ ਅਸੀਂ ਆਪਣੇ ਬੱਚਿਆਂ ਬਾਰੇ ਸੋਚਦੇ ਹਾਂ, ਤੁਸੀਂ ਉਸ ਕੁੜੀ ਦੇ ਮਾਪਿਆਂ ਬਾਰੇ ਅਸੀਂ ਸੋਚ ਕੇ ਦੇਖੀਏ, ਜਿਨ੍ਹਾਂ ਨੇ ਉਹਨੂੰ ਆਜ਼ਾਦੀ ਵੀ ਦਿੱਤੀ, ਉਹਨੂੰ ਪੜ੍ਹਾਇਆ ਵੀ ਤੇ ਉਹਨੂੰ ਆਪਣੇ ਕਿੱਤੇ ਲਈ ਵੀ, ਕਿੱਤੇ ਦੀ ਚੋਣ ਕਰਵਾ ਕੇ ਉਹਨੂੰ ਆਪਣਾ ਕਿੱਤਾ ਕਰਨ ਦੇ ਲਈ ਭੇਜਿਆ, ਪਰ ਉਹ ਉਹਨੂੰ ਬਚਾ ਨਹੀਂ ਸਕੇ। ਉਸ ਮਾਂ ਪਿਓ ਤੇ ਅੱਜ ਕੀ ਬੀਤਦੀ ਹੋਊਗੀ, ਜਿਨ੍ਹਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ 25, ਡਾਕਟਰਾਂ ਦੀ ਪੁਸ਼ਟੀ ਦੇ ਅਨੁਸਾਰ 25 ਬੰਦੇ ਇੱਕ ਰਾਤ ਦੇ ਵਿੱਚ ਇੱਕ ਡਾਕਟਰ ਕੁੜੀ ਦੇ ਨਾਲ, ਆਪਣੀ ਡਿਊਟੀ ਨਿਭਾ ਰਹੀ ਹੈ ਜਿਹੜੀ, ਉਹਦੇ ਨਾਲ ਬਲਾਤਕਾਰ ਕਰਦੇ ਨੇ। ਪਿੱਛੇ ਪਹਿਲਾਂ ਆਸਿਫਾ ਦੇ ਨਾਲ ਕੀ ਕੁਝ ਹੋਇਆ, ਉਸ ਤੋਂ ਪਹਿਲਾਂ ਦਿੱਲੀ ਦੇ ਵਿੱਚ ਕਿੰਨਾ ਕੁਝ ਵਾਪਰਿਆ, ਕਿੰਨੀਆਂ ਹੀ ਘਟਨਾਵਾਂ ਇੱਕ ਮਹੀਨੇ ਦੇ ਵਿੱਚ, ਕਿੰਨੀਆਂ ਹੀ ਘਟਨਾਵਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਜਾਂ ਮੀਡੀਆ ਦੇ ਸਾਹਮਣੇ ਆ ਜਾਂਦੀਆਂ ਨੇ, ਪਰ ਉਸ ਤੋਂ 4 ਤੋਂ 8 ਗੁਣਾ ਵੱਧ ਘਟਨਾਵਾਂ ਜਿਹੜੀਆਂ ਮੀਡੀਆ ਦੇ ਸਾਹਮਣੇ ਨਹੀਂ ਆਉਂਦੀਆਂ, ਜਿਹੜੀਆਂ ਪਰਦੇ ਦੇ ਪਿੱਛੇ ਹੋ ਰਹੀਆਂ ਨੇ, ਜਿਹੜੇ ਹਰ ਰੋਜ਼ ਸੜਕਾਂ ਤੇ ਜਾਂਦੀਆਂ ਕੁੜੀਆਂ ਦੇ ਅੱਖਾਂ ਨਾਲ ਬਲਾਤਕਾਰ ਹੋ ਰਹੇ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ। ਅਸੀਂ ਆਪਣੇ ਘਰਾਂ ਦੇ ਵਿੱਚ ਦੇਖੀਏ ਵੀ ਕਿਤੇ ਨਾ ਕਿਤੇ ਨਤੀਜਾ ਤਾਂ ਸਾਡੀਆਂ ਤਰਬੀਅਤਾਂ ਦਾ ਵੀ ਹੈ, ਸਾਡੀਆਂ ਪਰਵਰਿਸ਼ਾਂ ਦਾ ਵੀ ਹੈ। ਅਸੀਂ ਹਮੇਸ਼ਾ ਜ਼ੋਰ ਦਿੰਦੇ ਹਾਂ ਕਿ ਕੁੜੀਆਂ ਨੂੰ ਇਹ ਸਿਖਾਓ, ਕੁੜੀਆਂ ਨੂੰ ਇਹ ਸਿਖਾਓ, ਕੁੜੀਆਂ ਦੀ ਪਰਵਰਿਸ਼ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ, ਕੁੜੀਆਂ ਨੂੰ ਲੱਜ ਲਿਹਾਜ਼ ਹੋਣੀ ਚਾਹੀਦੀ ਹੈ। ਕਦੇ ਅਸੀਂ ਗੱਲ ਕਰਦੇ ਹਾਂ ਕਿ ਮੁੰਡਿਆਂ ਨੂੰ ਵੀ ਲੱਜ ਲਿਹਾਜ਼ ਹੋਣੀ ਚਾਹੀਦੀ ਹੈ? ਸਭ ਤੋਂ ਵੱਧ ਖਤਰਾ ਮੁੰਡਿਆਂ ਤੋਂ, ਸਭ ਤੋਂ ਵੱਧ ਖਤਰਾ ਮਰਦ ਜਾਤ ਤੋਂ ਆ ਔਰਤ ਨੂੰ ਅੱਜ ਦੇ ਜ਼ਮਾਨੇ ਦੇ ਵਿੱਚ। ਅਸੀਂ ਆਪਣੇ ਘਰਾਂ ਦੇ ਵਿੱਚ ਕਹਿੰਦੇ ਹਾਂ ਕਿ ਸਾਡੇ ਘਰ ਦੇ ਵਿੱਚ ਜੇ ਪੁੱਤਰ ਹੋ ਗਿਆ ਤਾਂ ਉਸ ਤੋਂ ਬਾਅਦ ਸਾਡੇ ਘਰ ਦੀ ਮਾਣ ਮਰਿਆਦਾ ਉਹੋ ਜਿਹੀ ਨਹੀਂ ਰਹਿੰਦੀ। ਬਹੁਤ ਲੋਕ ਮੈਂ ਇਹ ਗੱਲ ਕਹਿੰਦੇ ਸੁਣੇ ਨੇ ਕਿ ਧੀਆਂ ਦੇ ਨਾਲ ਘਰਾਂ ਦੀ ਮਾਣ ਮਰਿਆਦਾ ਕਾਇਮ ਰਹਿੰਦੀ ਹੈ। ਅੱਜ ਕੱਲ੍ਹ ਤਾਂ ਪਰ ਧੀਆਂ ਦੇ ਸਾਹਮਣੇ ਵੀ ਬਹੁਤ ਕੁਝ ਹੋ ਰਿਹਾ ਔਰ ਬੰਦੇ ਤਾਂ ਗਾਲਾਂ ਕੱਢਦੇ ਹੀ ਕੱਢਦੇ ਨੇ, ਜਿਹਦੇ ਵਿੱਚ ਔਰਤ ਨੂੰ ਹੀ ਜ਼ਲੀਲ ਕੀਤਾ ਜਾਂਦਾ ਹੈ। ਔਰਤਾਂ ਵੀ ਉਹੀ ਗਾਲਾਂ ਕੱਢਦੀਆਂ ਨੇ ਜਿਹਦੇ ਵਿੱਚ ਉਹਨਾਂ ਨੂੰ ਆਪ ਨੂੰ ਹੀ ਜ਼ਲੀਲ ਕੀਤਾ ਜਾਂਦਾ ਹੈ। ਤੇ ਇਹੋ ਜਿਹੀਆਂ ਪਰਵਰਿਸ਼ਾਂ ਦੇ ਵਿੱਚੋਂ ਜਦੋਂ ਸਾਡੇ ਬੱਚੇ ਨਿਕਲਦੇ ਨੇ ਤਾਂ ਉਹ ਇਹੋ ਜਿਹੇ ਖੂੰਖਾਰ ਜਾਨਵਰ, ਇਹੋ ਜਿਹੇ ਜ਼ਾਲਮ ਬਣਦੇ ਨੇ। ਹੁਣ ਅਸੀਂ ਸੋਸ਼ਲ ਮੀਡੀਆ ਤੇ ਰੌਲਾ ਪਾਵਾਂਗੇ ਜੀ, ਬਲਾਤਕਾਰ ਦੀ ਘਟਨਾ ਹੋਈ, ਬਹੁਤ ਮਾੜਾ ਹੋਇਆ, 4 ਦਿਨ ਅਫਸੋਸ ਕਰਨ ਤੋਂ ਬਾਅਦ ਅਸੀਂ ਭੁੱਲ ਜਾਵਾਂਗੇ। ਸਾਡੇ ਲਈ ਕੋਈ ਨਵਾਂ ਮਸਲਾ ਖੜਾ ਹੋ ਜਾਊਗਾ, ਸਾਨੂੰ ਕੋਈ ਨਵੇਂ ਮਸਲੇ ਵੱਲ ਸਾਡਾ ਧਿਆਨ ਹੋ ਜਾਊਗਾ। ਪਰ ਕੀ ਅਸੀਂ ਕਦੇ ਸੋਚਿਆ ਵੀ ਉਹਦੇ ਪਿੱਛੇ ਰਹਿਣ ਵਾਲੇ ਜਾਂ ਉਹ ਜਿਹਨੇ ਆਪਣੇ ਪਿੰਡੇ ਤੇ ਇਹ ਸਾਰਾ ਕੁਝ ਹੰਢਾਇਆ, ਉਹਦੇ ਲਈ ਤਾਂ ਤਾ ਉਮਰ ਇਹ ਚੀਜ਼ਾਂ ਬਹੁਤ ਦਰਦਮਈ ਰਹਿਣਗੀਆਂ।
ਤੇ ਅਸੀਂ ਹਮੇਸ਼ਾ ਸੋਸ਼ਲ ਮੀਡੀਆ ਤੇ ਲਿਖ ਸਕਦੇ ਹਾਂ ਜੀ, ਬਲਾਤਕਾਰੀਆਂ ਤੇ ਸਖਤ ਕਾਨੂੰਨ ਬਣਨੇ ਚਾਹੀਦੇ ਨੇ, ਇਹਨਾਂ ਨੂੰ ਛਿੱਕੇ ਟੰਗਣਾ ਚਾਹੀਦਾ, ਇਹਨਾਂ ਨੂੰ ਚੁਰਾਹੇ ਦੇ ਵਿੱਚ ਖੜ ਕੇ ਗੋਲੀ ਮਾਰਨੀ ਚਾਹੀਦੀ ਹੈ। ਕਿੰਨੇ ਕੁ ਬਲਾਤਕਾਰੀਆਂ ਨੂੰ ਅੱਜ ਕੱਲ੍ਹ ਚੁਰਾਹਿਆਂ ਦੇ ਵਿੱਚ ਖੜ ਕੇ ਗੋਲੀਆਂ ਵੱਜ ਗਈਆਂ? ਜਿਹੜੇ ਪਿੱਛੇ ਹੋਏ ਨੇ, ਪਿੱਛੇ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਨੂੰ ਵੀ ਕਿੰਨੇ ਲਿਖਿਆ ਤਾਂ ਅਸੀਂ ਉਦੋਂ ਵੀ ਸੀ ਵੀ ਇਹਨਾਂ ਨੂੰ ਚੁਰਾਹੇ ਦੇ ਵਿੱਚ ਛਿੱਕੇ ਤੇ ਟੰਗ ਦੇਣਾ ਚਾਹੀਦਾ, ਇਹਨਾਂ ਨੂੰ ਸਲਾਖਾਂ ਤੇ ਲਟਕਾ ਦੇਣਾ, ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਨੇ, ਸੂਲੀ ਤੇ ਲਟਕਾ ਦੇਣਾ ਚਾਹੀਦਾ। ਕਿੰਨੇ ਕੁ ਸੂਲੀ ਟੰਗੇ ਗਏ? ਮੈਂ ਅੱਜ ਇੱਕ ਕਿਸੇ ਵਕੀਲ ਦੀ ਪੋਸਟ ਪੜ੍ਹ ਰਹੀ ਸੀ, ਉਹ ਕਹਿੰਦੇ ਕਿ 13 ਸਾਲ ਦੀ ਕੁੜੀ ਦੇ ਨਾਲ ਇੱਕ ਮੰਤਰੀ ਦੇ ਕਿਸੇ ਰਿਸ਼ਤੇਦਾਰ ਨੇ ਬਲਾਤਕਾਰ ਕੀਤਾ, ਪਰ ਉਹ ਪਰਿਵਾਰ, ਇੰਨੀਆਂ ਧਮਕੀਆਂ ਉਸ ਪਰਿਵਾਰ ਨੂੰ ਅੱਜ ਵੀ ਆ ਰਹੀਆਂ ਨੇ ਜਾਂ ਵਿਕਣ ਦੇ ਲਈ ਉਹਨਾਂ ਨੂੰ ਲਾਲਚ ਦਿੱਤੇ ਜਾ ਰਹੇ ਨੇ, ਪਰ ਉਹ ਪਰਿਵਾਰ ਡਰਦਾ ਮਾਰਾ ਮੀਡੀਆ ਦੇ ਸਾਹਮਣੇ ਨਹੀਂ ਆਉਣਾ ਚਾਹੁੰਦਾ। ਉਹ ਹੱਥ ਬੰਨ੍ਹ ਬੰਨ੍ਹ ਕੇ ਬੇਨਤੀਆਂ ਕਰ ਰਿਹਾ ਸੀ ਉਸ ਵਕੀਲ ਨੂੰ ਕਿ ਤੁਸੀਂ ਸਾਡਾ ਕੇਸ ਮੀਡੀਆ ਦੇ ਸਾਹਮਣੇ ਨਾ ਲਿਆਇਓ, ਤੇ ਮੀਡੀਆ ਦੇ ਸਾਹਮਣੇ ਉਹ ਲਿਆਂਦਾ ਵੀ ਨਹੀਂ ਗਿਆ। ਪਰ ਜਿੱਥੇ ਕਹਿੰਦੇ ਨੇ ਕਿ ਵਾੜ ਹੀ ਖੇਤ ਨੂੰ ਖਾਣ ਲੱਗ ਜੇ, ਉੱਥੇ ਹੋਰਾਂ ਨੂੰ ਕਾਹਦਾ ਮਿਹਣਾ? ਜਦੋਂ ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣਦੇ ਹਾਂ ਆਪਣੀ ਰੱਖਿਆ ਦੇ ਲਈ, ਆਪਣੀ ਸੁਰੱਖਿਆ ਦੇ ਲਈ, ਉਹੀ ਲੋਕ ਇਹ ਕਰਤੂਤਾਂ ਕਰਨ ਤੇ ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਨੂੰ ਅਸੀਂ ਚੁਣਦੇ ਹਾਂ ਕਿ ਉਹ ਸਾਡੀਆਂ ਜਾਨਾਂ ਬਚਾਉਣ, ਅਸੀਂ ਉਹਨਾਂ ਦੀਆਂ ਜਾਨਾਂ ਹੀ ਨਹੀਂ ਬਖਸ਼ਦੇ, ਤਾਂ ਅਸੀਂ ਕਿਸੇ ਤੋਂ ਕੀ ਉਮੀਦ ਕਰਦੇ ਹਾਂ? ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਜਦੋਂ ਅਸੀਂ ਆਪਣੇ ਘਰਾਂ ਦੇ ਵਿੱਚ ਧੀਆਂ ਦੀ ਪਰਵਰਿਸ਼ ਕਰ ਰਹੇ ਹੁੰਨੇ ਆ, ਉਸ ਤੋਂ ਚਾਰ ਗੁਣਾ ਵੱਧ ਸਮਝਾਉਣ ਦੀ ਲੋੜ ਆਪਦੇ ਪੁੱਤਰਾਂ ਨੂੰ ਹੈ। ਆਪਦੇ ਪੁੱਤਰਾਂ ਦੀ ਪਰਵਰਿਸ਼ ਨਿੱਕੇ ਹੁੰਦਿਆਂ ਤੋਂ ਇਸ ਤਰੀਕੇ ਕਰੀਏ ਕਿ ਉਹਨਾਂ ਨੂੰ ਸਮਾਜ ਦੇ ਵਿੱਚ ਇਹ ਪਤਾ ਹੋਵੇ ਕਿ ਕਿਸੇ ਦੀ ਮਰਜ਼ੀ ਤੋਂ ਬਿਨਾਂ, ਇਹ ਰੂਹਦਾਰੀਆਂ ਦੇ ਰਿਸ਼ਤੇ ਹੁੰਦੇ ਨੇ, ਕਿਸੇ ਵੀ ਔਰਤ ਜਾਂ ਕਿਸੇ ਵੀ ਕੁੜੀ ਦੀ ਮਰਜ਼ੀ ਤੋਂ ਬਿਨਾਂ ਉਹਨੂੰ ਹੱਥ ਲਾਉਣਾ ਜਾਂ ਉਹਦੇ ਵੱਲ ਹੱਥ ਕਰਨਾ ਵੀ ਬਹੁਤ ਵੱਡਾ ਗੁਨਾਹ ਮੰਨਿਆ ਜਾਂਦਾ ਹੈ, ਬਹੁਤ ਵੱਡਾ ਗੁਨਾਹ ਹੈ। ਉਹਨਾਂ ਦੇ ਮਨਾਂ ਵਿੱਚ ਇਹ ਗੱਲ ਹੋਣੀ ਚਾਹੀਦੀ ਹੈ। ਔਰਤਾਂ ਪ੍ਰਤੀ ਸਤਿਕਾਰ ਆਪਣੇ ਘਰ ਤੋਂ ਸ਼ੁਰੂ ਕਰੀਏ। ਜਦੋਂ ਅਸੀਂ ਗੰਦੀਆਂ ਗਾਲਾਂ ਆਪਣੇ ਮੁੰਡਿਆਂ ਦੇ ਸਾਹਮਣੇ ਕੱਢਦੇ ਹਾਂ, ਆਪਦੇ ਘਰਾਂ ਦੇ ਵਿੱਚ ਕੱਢਦੇ ਹਾਂ, ਤਾਂ ਫਿਰ ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਤੇ ਇਹ ਅਸਰ ਜ਼ਰੂਰ ਹੁੰਦਾ ਇਹਨਾਂ ਚੀਜ਼ਾਂ ਦਾ। ਪਿਓ ਨੂੰ ਤੇ ਮਾਂ ਨੂੰ ਆਪਣੇ ਬੱਚੇ ਦਾ ਦੋਸਤ ਬਣ ਕੇ ਰਹਿਣਾ ਚਾਹੀਦਾ ਤੇ ਉਹਨਾਂ ਨੂੰ ਇਹ ਸਿਖਾਉਣਾ ਚਾਹੀਦਾ ਕਿ ਸਮਾਜ ਦੇ ਵਿੱਚ ਔਰਤ ਤੇ ਮਰਦ ਤੋਂ ਪਹਿਲਾਂ ਕਿਸੇ ਵੀ ਬੰਦੇ ਨੂੰ, ਕਿਸੇ ਵੀ ਔਰਤ ਨੂੰ, ਕਿਸੇ ਵੀ ਮਰਦ ਨੂੰ ਔਰਤ ਜਾਂ ਮਰਦ ਹੋਣ ਤੋਂ ਪਹਿਲਾਂ ਉਹਨੂੰ ਇੱਕ ਇਨਸਾਨ ਦੇ ਰੂਪ ਵਿੱਚ ਜ਼ਰੂਰ ਦੇਖੋ। ਤੇ ਇਹ ਨਹੀਂ ਤਾਂ ਫਿਰ ਅਸੀਂ ਸੋਸ਼ਲ ਮੀਡੀਆ ਤੇ ਲਿਖਣ ਜੋਗੇ ਹੀ ਰਹਿ ਜਾਵਾਂਗੇ। ਹਰ ਰੋਜ਼ ਇਹ ਘਟਨਾਵਾਂ ਵਾਪਰਦੀਆਂ ਨੇ, ਰੁਕ ਰਹੀਆਂ ਨਹੀਂ ਤੇ ਨਾ ਇਹਨਾਂ ਨੇ ਰੁਕਣਾ, ਤੇ ਅਸੀਂ ਸਿਰਫ ਸੋਸ਼ਲ ਮੀਡੀਆ ਤੇ ਲਿਖਦੇ ਹੀ ਰਹਿ ਜਾਵਾਂਗੇ। ਜਦੋਂ ਗੁਆਂਢੀਆਂ ਦੇ ਘਰੇ ਸੇਕ ਲੱਗਦਾ, ਗੁਆਂਢੀਆਂ ਦੇ ਘਰੇ ਅੱਗ ਲੱਗਦੀ ਹੈ, ਤਾਂ ਉਹਦਾ ਸੇਕ ਸਾਡਿਆਂ ਘਰਾਂ ਤੱਕ ਪਹੁੰਚਣ ਨੂੰ ਦੇਰ ਨਹੀਂ ਲੱਗਣੀ, ਜੇ ਅਸੀਂ ਦੇਰ ਕਰਤੀ ਤਾਂ।